ਤੁਸੀਂ ਦੇਖ ਰਹੇ ਹੋ RPN news media. ਦੋਸਤੋ, RPN news media channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਡਿਫੈਂਸ ਰੋਡ ਤੇ ਅੱਜ ਰਾਤ ਨੂੰ ਵਣ ਵਿਭਾਗ ਵੱਲੋਂ ਦੋ ਗੱਡੀਆਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਨਜਾਇਜ਼ ਤੌਰ ਤੇ ਖੈਰ ਦੇ ਦਰਖਤ ਲੋਡ ਕੀਤੇ ਹੋਏ ਸਨ। ਵਣ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਰਾਤ ਦੇ ਸਮੇਂ ਜਦੋਂ ਉਹਨਾਂ ਵੱਲੋਂ ਨਾਕਾ ਲਗਾਇਆ ਹੋਇਆ ਸੀ ਤਾਂ ਉਹਨਾਂ ਨੂੰ ਵਣ ਦੇ ਵਿੱਚੋਂ ਆਵਾਜ਼ ਸੁਣਾਈ ਦਿੱਤੀ ਅਤੇ ਉਹਨਾਂ ਵੱਲੋਂ ਜਦੋਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਕੁਝ ਲੋਕ ਖੈਰ ਦੇ ਦਰਖਤ ਦੋ ਗੱਡੀਆਂ ਵਿੱਚ ਲੋਡ ਕਰ ਰਹੇ ਸਨ, ਜਿਹੜੇ ਕਿ ਟੀਮ ਨੂੰ ਦੇਖ ਕੇ ਭੱਜ ਗਏ। ਵਣ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਵੱਲੋਂ ਦੋਵਾਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ, ਕੀ ਮਾਮਲਾ ਹੈ ਜਿਹੜਾ ਫੜਿਆ ਦਰਖਤਾਂ ਦੀ ਅਵੈਧ ਕਟਾਈ ਜਿਹੜੀ?
ਰਾਤ ਸਾਡੇ ਸਟਾਫ ਵੱਲੋਂ, ਰੇਂਜ ਅਫਸਰ, ਬਲਾਕ ਅਫਸਰ ਤੇ ਮੇਰੇ ਵੱਲੋਂ ਸਰਕਾਰੀ ਸਟ੍ਰਿਪ ਤੇ ਨਾਕਾ ਲਗਾਉਂਦੇ ਹਾਂ ਕੰਟੀਨਿਊ, ਉੱਥੇ ਲਗਾਇਆ ਗਿਆ ਸੀ। ਤਕਰੀਬਨ 11:30 ਵਜੇ ਸਾਨੂੰ ਛੇੜ ਸੁਣਾਈ ਦਿੱਤੀ ਆਰੇ ਦੀ, ਦਰਖਤ ਡਿੱਗਣ ਦੀ। ਇਹਦੇ ਬਾਅਦ ਅਸੀਂ ਉੱਥੇ ਵੇਟ ਕੀਤੀ ਹੈ ਥੋੜ੍ਹੀ ਦੇਰ। ਤਕਰੀਬਨ ਕੋਈ 2:30-3 ਵਜੇ ਦੋ ਗੱਡੀਆਂ ਅਸੀਂ ਉੱਥੇ ਆਈਆਂ ਤੇ ਉਹਦੇ ਬਾਅਦ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਤਕਰੀਬਨ ਕੋਈ 12 ਤੋਂ 15 ਬੰਦੇ ਸੀ ਜਿਹੜੇ ਖੈਰ ਦੇ ਪੀਸ ਗੱਡੀਆਂ ਦੇ ਵਿੱਚ ਭਰਦੇ ਪਏ ਸੀ ਤੇ ਸਾਨੂੰ ਦੇਖ ਕੇ ਉਹ ਖੇਤਾਂ ਰਾਹੀਂ ਭੱਜ ਗਏ ਆ ਤੇ ਗੱਡੀਆਂ ਅਸੀਂ ਮੌਕੇ ਤੇ ਬਰਾਮਦ ਕਰ ਲਈਆਂ। ਉਸ ਤੋਂ ਬਾਅਦ ਅਸੀਂ ਵਨ ਮੰਡਲ ਦਫ਼ਤਰ ਵਿਖੇ ਸਵੇਰੇ ਤਕਰੀਬਨ 4 ਵਜੇ ਪਹੁੰਚਾ ਦਿੱਤੀਆਂ।
ਪਤਾ ਚੱਲਿਆ ਇਹ ਪਹਿਲੇ ਵੀ ਜਿਹੜਾ ਹੈ ਤਸਕਰੀ ਹੋ ਰਹੀ ਸੀ ਤੇ ਤੁਹਾਨੂੰ ਜਿਹੜਾ ਹੈ।
ਹਾਂ, ਇਹ ਜਿਹੜੀਆਂ ਗੱਡੀਆਂ ਜਿਹੜੀਆਂ ਤੁਸੀਂ ਦੇਖ ਰਹੀਆਂ, ਤਕਰੀਬਨ ਕੋਈ ਲਾਸਟ 1-1.5 ਸਾਲ ਤੋਂ ਸਾਡੀ ਸਰਕਾਰੀ ਸਟ੍ਰਿਪਾਂ ਤੇ ਆਲੇ ਦੁਆਲੇ ਘੁੰਮਦੀਆਂ ਸੀ। ਅਸੀਂ ਇਹਨਾਂ ਦੀ ਭਾਲ 'ਚ ਹੀ, ਸਾਨੂੰ ਪਤਾ ਸੀ ਕਿ ਇਹ ਬੰਦੇ ਸ਼ੱਕਿਤ ਬੰਦੇ ਹੈ ਹੀ, ਇਹਨਾਂ ਦੀ ਭਾਲ 'ਚ ਹੀ। ਹੁਣ ਅੱਜ ਅਸੀਂ ਮੌਕੇ ਤੇ ਕੀਤਾ ਇਹਨਾਂ ਨੂੰ ਕਾਬੂ।
ਕੁਛ ਬੰਦਿਆਂ ਦੀ ਸ਼ਨਾਖਤ ਵੀ ਹੋਈ ਹੈ?
ਸ਼ਨਾਖਤ ਅਜੇ ਕਰਦੇ ਪਏ ਕਾਰਵਾਈ, ਕੁਛ ਡਾਕੂਮੈਂਟਸ ਵਗੈਰਾ ਮਿਲੇ ਆ, ਉਹਨਾਂ ਤੋਂ ਅਸੀਂ ਕਰਾਂਗੇ, ਹੁਣ ਅੱਗੇ ਦਾ ਪ੍ਰੋਸੈਸ ਦੇਖਾਂਗੇ।